ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਅ ਤੂਤ ਪਿੰਡ ਥੋੜੀ ਦੂਰੀ ਤੇ ਆ ਤੇ ਕੋਟ ਬੁੱਢੇ ਥਾਣੀ ਵੀ ਤੁਸੀਂ ਆ ਸਕਦੇ ਹੋ ਪੱਟੀ ਮੋੜ ਤੋਂ ਦੋਸਤੋ। ਚੀਮਾ, ਬਰਵਾਲਾ, ਕੋਟ ਬੁੱਢਾ, ਤੂਤ ਤੇ ਭੰਗਾਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੋ ਬਿਲਕੁਲ ਘਰੇਲੂ ਪਸ਼ੂ ਦਿਖਾਵਾਂਗੇ ਅੱਜ ਤੇ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਜਿਹੜਾ ਦੋਸਤੋ ਮਾਲੀ ਦਿਖਾ ਦਾਂਗੇ, ਕੱਟਾ ਦਿਖਾ ਦਾਂਗੇ। ਇਸੇ ਮੱਝ ਦਾ ਦੋਸਤੋ ਕੱਟਾ ਹੈਗਾ ਤੇ ਮੱਝ ਵੀ ਵਿਕਾਊ ਆ, ਠੀਕ ਆ, ਤੇ ਘਰੇਲੂ ਪਸ਼ੂ ਆ ਦੋਵੇਂ, ਠੀਕ ਆ। ਬਿਲਕੁਲ ਤਿਆਰੀ ਦੇ ਵਿੱਚ ਮੱਝ ਆ, ਨੀਲੀ ਦੀ ਜਿਹੜੀ ਪਿਓਰ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਬੱਚਾ ਵੀ ਜਿਹੜਾ ਦੋਸਤੋ niliravi ਦਾ, ਚੰਗੇ ਸੀਮਨ ਦਾ, ਪੂਰੀ ਡਿਟੇਲ ਆ। ਆਪਾਂ ਓਨਰ ਮਾਲਕ ਦੇ ਨਾਲ ਗੱਲਬਾਤ ਕਰ ਲਾਂਗੇ, ਸੋ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਅੱਜ ਵੀਡੀਓ ਦੋਸਤੋ ਗਿਆਰਾਂ ਅਗਸਤ ਨੂੰ ਆਪਾਂ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਡੇਢ ਕੁ ਵਜੇ ਦਾ ਸਮਾਂ ਹੈਗਾ ਦੁਪਹਿਰ ਦਾ। ਸੋ ਜਿਸ ਵੀਰ ਨੂੰ ਵੀਰ ਨੂੰ ਪਸ਼ੂ ਪਸੰਦ ਆਊਗਾ ਦੋਸਤੋ, ਜੇਕਰ ਮੱਝ ਦੀ ਗੱਲ ਕਰ ਲਈਏ ਤੇ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਮੱਝ ਘਰੇਲੂ ਆ, ਬੇਸ਼ੱਕ ਤਸੱਲੀ ਆ, ਉਹ ਆਪਦਾ ਹੱਕ ਸਮਝ ਕੇ ਕਰ ਲਿਓ, ਠੀਕ ਹੈ ਜੀ। ਸੋ ਪਿਛਲੇ ਸੂਬੇ ਦਾ ਰਿਕਾਰਡ ਪੁੱਛ ਲਾਂਗੇ, ਕੀ ਰੇਟ ਭਾਅ ਪੜਤਾ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਕਰਦੇ ਹਾਂ ਗੱਲਬਾਤ ਆਪਾਂ ਓਨਰ ਮਾਲਕ ਦੇ ਨਾਲ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਅੱਛਾ ਵੀਰ, ਨਾਮ ਇੱਕ ਆਪਣਾ ਦੱਸ ਦਈਏ ਜੀ।
ਇਹ ਚਰਨ ਸਿੰਘ ਜੀ।
ਠੀਕ ਆ, ਤੇ ਸੰਪਰਕ ਨੰਬਰ ਆਪਣੇ ਦੇ ਦਈਏ ਇੱਕ ਜੀ।
ਉਨਾਸੀ ਸੱਤ ਬੱਤੀ ਬਾਰਾਂ ਜ਼ੀਰੋ ਅਠਾਈ।
ਹਾਂਜੀ, ਬਾਰਾਂ ਜ਼ੀਰੋ ਅਠਾਈ।
ਹਾਂਜੀ, ਉਨਾਸੀ ਸੱਤ ਸੌ ਬੱਤੀ ਬਾਰਾਂ ਜ਼ੀਰੋ ਅਠਾਈ।
ਹਾਂਜੀ, ਠੀਕ ਹੈ ਜੀ। ਅੱਛਾ ਵੀਰ, ਪਸ਼ੂ ਜਿੱਦਾਂ ਆਪਾਂ ਜ਼ਿਕਰ ਕਰਤਾ ਵੀ ਘਰ ਦੇ ਘਰੇਲੂ ਪਸ਼ੂ ਆ, ਤੇ ਇੱਕ ਮੱਝ ਵਿਕਾਊ ਆ ਤੇ ਇੱਕ ਕੱਟਾ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਮੱਝ ਜੇਕਰ ਆਪਾਂ ਰਿਕਾਰਡ ਵੇਖੀਏ, ਪਹਿਲੇ ਸੂਬਿਆਂ ਦੀ ਗੱਲ ਕਰ ਲਈਏ, ਸੂਆ ਇੱਕ ਤਾਂ ਦੱਸ ਦਈਏ ਵੀ ਪਹਿਲਾ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਇਹ ਵੀਰ ਜੀ ਤੀਜੇ ਸੂਏ ਮੱਝ ਸੂਣੀ ਆ ਜੀ।
ਤੀਜੇ ਸੂਬੇ ਆ ਜੀ। ਤੇ
ਤੇ ਬਾਰਾਂ ਤੇਰਾਂ ਲੀਟਰ ਦੁੱਧ ਦੀ ਰਿਕਾਰਡ ਇਹਦਾ ਜੀ।
ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਕੱਟਾ ਆਪਾਂ ਨਾਲ ਇੱਕ ਵਿਖਾ ਰਹੇ, ਉਹ ਇਸੇ ਮੱਝ ਦਾ ਹੀ ਆ
ਵੀਰ ਜੀ, ਉਹ ਇਸੇ ਮੱਝ ਦਾ ਕੱਟਾ ਜੀ, ਉਹ ਕੈਪਟਨ ਪੰਜਾਬ ਮੋਗੇ ਦਾ ਜਿਹੜਾ ਬੁੱਲਿਆ ਉਹਦਾ ਬੱਚਾ ਜੀ।
ਹਨਾ, ਉਸ ਸੀਮਨ ਦਾ ਉਹਦਾ ਬੱਚਾ ਜਿਹੜਾ ਹੈਗਾ ਬੁੱਲ ਦਾ।
ਹਾਂਜੀ ਹਾਂਜੀ।
ਤੇ ਸੂਆ ਜਿਹੜਾ ਦੋਸਤੋ ਤੀਜਾ ਸੂਣਾ ਇਸ ਮੱਝ ਨੇ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਹੈ, ਬਿੱਲੀ ਮਣਕੀ ਅੱਖ ਆ, ਮਗਰਲੇ ਪੈਰ ਧੋਤੇ ਆ, ਅਗਲੇ ਪੈਰਾਂ ਦੇ ਜਵਾਬ, ਤੇ ਬੱਗੀ ਮੁੱਛ ਹੈਗੀ ਆ, ਮੱਥਾ ਬੱਲਾ, ਬਿੱਲੀ ਮਣਕੀ ਅੱਖ ਆ, ਠੀਕ ਆ। ਤੇ ਬੱਚੇ ਦੇ ਵਿੱਚ ਵੀ ਪ੍ਰੋਪਰ ਨਿਸ਼ਾਨ ਪੂਰੇ ਹੈਗੇ ਆ, ਚਾਰੇ ਪੈਰ ਧੋਤੇ ਆ, ਧੁੰਨ ਤੇ ਬਿਲਕੁਲ ਨਿਸ਼ਾਨ ਤੁਸੀਂ ਵੇਖੋਗੇ। ਤੇ ਬਿੱਲੀ ਮਣਕੀ ਅੱਖ ਜਿਹੜੀ ਕੱਟੇ ਦੀ ਵੀ ਹੈਗੀ ਆ ਪ੍ਰੋਪਰ। ਉਹ ਕੱਟੇ ਦੀ ਆਪਾਂ ਗੱਲਬਾਤ ਬਾਅਦ ਕਰ ਲਾਂ ਬਾਅਦ ਵਿੱਚ ਕਰ ਲਾਂਗੇ। ਸੋ ਦਿਨ ਹਜੇ ਕਿੰਨੇ ਕੁ ਬਾਕੀ ਹੈ ਸੂਣ ਦੇ ਵਿੱਚ ਜੀ?
ਇਹ ਵੀਰ ਜੀ ਇਹਦਾ ਉੱਨੀ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ, ਅੱਠ ਦਿਨ ਬਾਕੀ ਹੈ ਜੀ ਇਹਦੇ।
ਉੱਨੀ, ਅੱਠ ਦਿਨ, ਠੀਕ ਆ ਜੀ, ਅੱਠ ਦਿਨ ਬਾਕੀ ਹੈ ਸੂਣ ਦੇ ਵਿੱਚ।
ਹਾਂਜੀ ਬਸ।
ਖੋਲ ਕੇ ਦਿਖਾਈਏ ਜੀ, ਦਿਖਾ ਦਿਓ ਜੀ, ਤੋਰ ਦੇ ਅੱਜ ਥੋੜਾ ਲੰਮਾ। ਅੱਠ ਦਿਨ ਬਾਕੀ ਏ ਦੋਸਤੋ। ਬਾਕੀ ਜਿਹੜਾ ਪਿਛਲੇ ਸੂਬੇ ਦਾ ਮਿਲਕ ਸੀਗਾ ਉਹ ਬਾਰਾਂ ਤੇਰਾਂ ਬਾਰਾਂ ਜਿਹੜਾ ਦੋਸਤੋ ਮਿਲਕ ਨਾਰਮਲ ਘਰ ਦੀ ਚਵਾਈ ਜਿਹੜੀ ਹੋਈ ਹੈ, ਠੀਕ ਹੈ ਜੀ, ਨਾਰਮਲ ਸੇਵਾ ਤੇ। ਬਾਕੀ ਮੱਝ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਪਿੱਠ ਪੂੜਾ ਚੰਗਾ ਹੈਗਾ, ਪਤਲੇ ਪਿੰਡੇ ਦੀ ਆ ਤੇ ਥਣ ਲੇਵਾ ਕਾਫੀ ਖੂਬਸੂਰਤ, ਠੀਕ ਹੈ ਜੀ। ਲਿਓ ਜੀ, ਥਣ ਭਾਂਡਾ ਚੰਗਾ। ਬਾਕੀ ਹਜੇ ਅੱਠ ਦਿਨ ਦੱਸਣ ਮੁਤਾਬਕ ਆ ਵੀ ਦੋਸਤੋ, ਅੱਜ ਦਸ ਗਿਆਰਾਂ ਗਿਆਰਾਂ ਤਰੀਕ ਆ, ਪਰ ਅਠਾਰਾਂ ਨੂੰ ਦਿਨ ਪੂਰੇ ਆ ਤੇ ਘੱਟੋ ਘੱਟ ਵੀ ਸੱਤ ਕੁ ਦਿਨ, ਇੱਕ ਹਫ਼ਤਾ ਹਜੇ ਬਾਕੀ ਆ ਸੂਣ ਦੇ ਵਿੱਚ। ਆ ਲਓ ਜੀ, ਠੀਕ ਆ। ਬਾਕੀ ਪਿੱਠ ਪੁੜੇ ਦੀ ਚੰਗੀ ਆ, ਥਣ ਥੁਣ ਲੇਵਾ ਬਹੁਤ ਵਧੀਆ, ਚੌਰਸ ਲੇਵਾ, ਸਪੇਸ ਵਿੱਚ ਥਣਾਂ ਦੇ ਚੰਗੀ ਆ, ਠੀਕ ਆ। ਤੇ ਦਿਨ ਹਜੇ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ। ਲਿਆਓ ਜੀ, ਘੁਮਾ ਲਓ। ਬਾਕੀ ਇੱਕ ਵਾਰੀ ਨੇੜੇ ਤੋਂ ਜਿੰਨਾ ਵੀ ਹੋ ਸਕਦਾ ਇੱਕ ਵਾਰੀ ਤੁਹਾਨੂੰ ਥਣ ਜ਼ਰੂਰ ਦਿਖਾ ਦਿੰਦੇ ਹਾਂ। ਨਾ ਨਾ ਠੀਕ ਹੈ ਜੀ। ਸਪੇਸ ਚੰਗੀ ਹੈ ਵਿੱਚ, ਕੋਈ ਤਿੰਨ ਤਿੰਨ ਚਾਰ ਚਾਰ ਇੰਚ ਜਿਹੜੀ ਆ ਵਿੱਥੀ ਹੈਗੀ ਆ। ਸੋ ਆਹ ਫੇਸ ਕੁਆਲਿਟੀ ਇੱਕ ਵਾਰੀ ਬਿਲਕੁਲ ਨੇੜੇ ਤੋਂ ਦੇਖ ਸਕਦੇ ਹੋ। ਅੱਛਾ ਵੀਰ ਜੀ, ਚਵਾਈ ਫਿਰ ਕਿਵੇਂ, ਪੋਲੀ ਵਧੀਆ ਹੁੰਦੀ ਚਵਾਈ?
ਬਿਲਕੁਲ ਵਧੀਆ, ਇੱਕ ਨੰਬਰ ਦੀ ਚਵਾਈ ਆ ਜੀ। ਜਿਹੜਾ ਵੀਰ ਕੋਈ ਚਾਹਵਾਨ ਹੋਊ ਲੈਣ ਦਾ, ਆਪਦੀ ਟਿੱਪ ਕੇ ਤਸੱਲੀ ਕਰਕੇ ਆਪਦੀ ਜਿਸ ਤਰ੍ਹਾਂ ਮਰਜ਼ੀ ਲੈ ਜਾ ਸਕਦਾ ਵਾ ਜੀ।
ਅੱਛਾ, ਠੀਕ ਹੈ। ਹਾਂਜੀ, ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ ਕੀ ਕੀਤਾ, ਡਿਮਾਂਡ?
ਮੁੱਲ ਵੀਰ ਜੀ ਇਹ ਵੇਖਣ ਨੂੰ ਤੇ ਮੰਨ ਲਓ ਆਪਾਂ ਜਿਸ ਤਰ੍ਹਾਂ ਵੇਖੀਦਾ ਵੀਡੀਓ ਵੀਡੀਓ 'ਚ ਮੁੱਲ ਜ਼ਿਆਦਾ ਕਰਦੇ ਲੋਕ, ਉਸ ਹਿਸਾਬ ਨਾਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਪਰ ਫਿਰ ਵੀ ਆਪਾਂ ਨੱਬੇ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ।
ਹੂੰ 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 ਹੂੰ
ਬਾਕੀ ਜੇ ਕੋਈ ਵੀਰ ਵਾ ਚਾਹਵਾਨ ਹੋਊਗਾ, ਕੋਈ ਮਾਣ ਤਾਣ ਕਰਦੇ ਹਾਂ ਥੋੜ੍ਹਾ ਬਹੁਤਾ।
ਠੀਕ ਹੈ ਜੀ। ਨੱਬੇ ਡਿਮਾਂਡ ਹੈ ਜੀ।
ਹਾਂਜੀ ਹਾਂਜੀ, ਨੱਬੇ ਹਜ਼ਾਰ ਡਿਮਾਂਡ।
ਠੀਕ ਹੈ, ਨੱਬੇ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਹੈਗੀ ਆ, ਠੀਕ ਆ। ਤੇ ਮੌਕੇ ਤੇ ਕੋਈ ਲੈਸ ਜਿਹੜੀ ਦੋਸਤੋ ਛੋਟ ਛੱਪਾ ਹੈਗਾ, ਮਾਣ ਤਾਣਾ ਜਿੰਨੀ ਵੀ ਕੋਈ ਗੁੰਜਾਇਸ਼ ਹੁੰਦੀ ਆ ਉਹ ਜ਼ਰੂਰ ਕੀਤੀ ਜਾਂਦੀ ਹੈ। ਜਦੋਂ ਕੋਈ ਵੀਰ ਖਰੀਦਦਾਰ ਖਰੀਦਣ ਦੇ ਸਿਲਸਿਲੇ ਜਾਂ ਖਰੀਦਣ ਦੇ ਕਰਕੇ ਜਿਹੜਾ ਦੋਸਤੋ ਘਰੇ ਵਿਜ਼ਿਟ ਕਰਦਾ, ਮਾਣ ਤਾਣ ਜਿਹੜਾ ਹਰ ਵਾਰ ਜਿਹੜਾ ਦੋਸਤੋ ਜ਼ਰੂਰ ਕੀਤਾ ਜਾਂਦਾ, ਠੀਕ ਆ ਜੀ। ਸੋ ਬਾਕੀ ਮੱਝ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ, ਉਚਾਈ ਕੱਦ ਦੀ ਚੰਗੀ ਆ, ਠੀਕ ਆ। ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਹਾਂ ਆਪਾਂ। ਤੇ ਪਤਲੇ ਪਿੰਡੇ ਦੀ ਆ, ਆਸ ਹੈਗੀ ਵੀ ਚਲੋ ਚੰਗਾ ਦੁੱਧ ਦੇਊਗੀ। ਬਾਕੀ ਸੇਵਾ 'ਤੇ ਡਿਪੈਂਡ ਆ ਦੋਸਤੋ, ਚੰਗੀ ਸੇਵਾ ਕਰ ਲਓਗੇ ਤੇ ਨੀਲੀ ਦਾ ਪਸ਼ੂ ਆ, ਬਰੀਡ ਵਾਲਾ, ਨਸਲ ਵਾਲਾ, ਦੁੱਧ ਪਾ ਹੀ ਜਾਂਦਾ, ਠੀਕ ਆ। ਤੇ ਇਹ ਹੋ ਗਈ ਦੋਸਤੋ ਮੱਝ ਇੱਕ। ਸੈਕਿੰਡ ਨੰਬਰ 'ਤੇ ਜਿਹੜਾ, ਹਾਂਜੀ,
ਇਹ ਅੱਗੇ ਸੀਮਨ ਤੋਂ ਗੱਭਣ ਦੱਸ ਦਿਓ। ਇਹ ਵੀਰ ਜੀ ਅੱਗੇ ਵੀ ਵੇਰਕਾ ਡੇਅਰੀ ਦੇ ਨੀਲੋਫਾਰ ਸੀਮਨ ਤੋਂ ਗੱਭਣ ਹੈ ਮੱਝ।
ਮਤਲਬ ਕਿ ਨੀਲੀ ਦਾ ਸੀਮਨ ਅੱਗੇ ਰਖਵਾਇਆ, ਠੀਕ ਆ।
ਹਾਂ ਹਾਂਜੀ ਹਾਂਜੀ, ਵੇਰਕਾ ਡੇਅਰੀ ਦਾ।
ਤੇ ਹੁਣ ਤੱਕ ਵੀ ਆਪਾਂ ਮਤਲਬ ਕਿ ਇੱਕ ਕੱਟੀ ਆ ਪਹਿਲੇ ਸੂਬੇ, ਪਹਿਲੇ ਸੂਬੇ ਦਾ ਕੱਟਾ ਜਿਹੜਾ, ਦੂਜੇ ਸੂਬੇ ਦੀ ਕੱਟੀ ਆ, ਨੀਲੀ ਦੇ ਬੱਚੇ ਆਪਾਂ ਲਏ ਹੋਏ ਆ, ਉਹ ਲਾਹੌਰੀ ਦੀ ਬੱਚੀ ਆ।
ਹਾਂਜੀ, ਦੂਜੇ ਸੂਏ। ਹਾਂ, ਨੀਲੀ ਦੇ ਉਹ ਲਾਹੌਰੀ ਬਾਲੀ ਦੀ ਬੱਚੀ। ਹਾਂਜੀ
ਤੇ ਫਿਲਹਾਲ ਦੋਸਤੋ ਇੱਕ ਜਿਹੜਾ ਤੁਹਾਨੂੰ ਇਹ ਕੱਟਾ ਦਿਖਾਉਣਾ ਹੈ ਆਪਾਂ, ਇਹ ਵੀ ਵਿਕਰੀ ਦੇ ਲਈ ਅਵੇਲੇਬਲ ਆ। ਇਹ ਪਹਿਲੇ ਸੂਏ ਦਾ ਬੱਚਾ ਇਸ ਮੱਝ ਦਾ, ਤੇ ਦੂਜੇ ਸੂਏ ਦੀ ਇੱਕ ਕੱਟੀ ਆ ਜਿਹੜੀ ਤੁਸੀਂ ਥੋੜ੍ਹੀ ਜਿਹੀ ਦੂਰੀ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਨੀਲੀ ਦੇ ਬੱਚੇ ਪ੍ਰੋਪਰ ਪਾਉਂਦੀ ਆ, ਸੋਹਣੇ ਬੱਚੇ ਪਾਉਂਦੀ ਆ। ਇਸ ਵਾਰ ਵੀ ਵੇਰਕਾ ਦੇ ਨੀਲੋ ਫਾਰਮ ਜੀ, ਨੀਲੋ ਫਾਰਮ ਸੀਮਨ ਤੋਂ ਏ ਆਈ ਹੋਈ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਨੀਲੋਫਾਰ।
ਉਸ ਤੋਂ ਗੱਭਣ ਆ ਤੇ ਆਸ ਹੈਗੀ ਆ ਵੀ ਇਸ ਵਾਰ ਵੀ ਜਿਹੜਾ ਦੋਸਤੋ ਚਾਹੇ ਕੱਟੀ ਆ, ਚਾਹੇ ਮੇਲ ਕਾਫ ਆ, ਚਾਹੇ ਫੀਮੇਲ ਆ, ਚੰਗੇ ਰਿਜ਼ਲਟ ਦਊਗੀ, ਕਿਉਂਕਿ ਰਿਜ਼ਲਟ ਚੰਗੇ ਸੋਹਣੇ ਪਾਉਂਦੀ ਆ। ਅੱਖ ਉੱਖ ਬਿੱਲੀ ਮਣਕੀ ਆ ਜਿਸ ਤਰ੍ਹਾਂ, ਉਸ ਤਰ੍ਹਾਂ ਅੱਖ ਦੀ ਕੁਆਲਿਟੀ ਆ, ਬਿਲਕੁਲ ਬੱਚਿਆਂ ਦੇ ਵਿੱਚ ਵੀ ਵਿਖਾਈ ਦੇ ਰਹੀ ਆ। ਸੋ ਆਜੋ ਗੱਲ ਕਰਦੇ ਆ ਇਸ ਮਾਲੀ ਦੀ ਕੱਟੇ ਦੀ। ਅੱਛਾ ਵੀਰ, ਕੱਟੇ ਦੀ ਉਮਰ ਕਿੰਨੀ ਆ?
ਇਹ ਵੀਰ ਜੀ ਦੋ ਸਾਲ ਤੋਂ ਥੋੜ੍ਹੀ ਜਿਹੀ ਘੱਟ ਹੀ ਆ ਉਮਰ ਇਹਦੀ।
ਦੋ ਸਾਲ ਤੋਂ।
ਹਾਂਜੀ ਹਾਂਜੀ ਹਾਂਜੀ, ਖੀਰਾ ਜੀ।
ਖੀਰਾ ਹੀ ਹੈ ਨਾ? ਖੀਰਾ ਹੀ ਹੈ ਕੱਟਾ, ਦੋ ਸਾਲ ਤੋਂ ਉਮਰ ਘੱਟ ਹੀ ਆ, ਠੀਕ ਆ।
ਹਾਂਜੀ,
ਬਾਕੀ ਆਹ ਜਿਹੜਾ ਦੋਸਤੋ ਬਹੁਤੇ ਵੀਰ ਸ਼ੌਕੀਨ ਜੋ ਦੋਸਤੋ ਕੰਟੈਕਟ ਕਰਦੇ ਆ ਵੀ niliravi ਦਾ ਕੱਟਾ ਖਰੀਦਣਾ, ਮਾਲ ਦੇ ਵਿੱਚ ਰੱਖਣਾ, ਤੇ ਆਹ ਜਿਹੜਾ ਬਿਲਕੁਲ ਤੁਸੀਂ ਵੇਖ ਸਕਦੇ ਹੋ niliravi ਦਾ ਕੱਟਾ, ਠੀਕ ਆ ਜੀ। ਸਿੰਗੀ ਸੁੰਗੀ ਵੇਖ ਸਕਦੇ ਹੋ, ਬਿਲਕੁਲ ਰਾਉਂਡ ਗੁਲਾਈ ਦੇ ਵਿੱਚ ਕਰ ਲਈ ਆ ਤੇ ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਆ ਜੀ। ਚਾਰੇ ਪੈਰ ਧੋਤੇ ਆ, ਸੋ ਧੁੰਨ ਤੇ ਫਾਲੇ ਤੇ ਜਿਹੜਾ ਦੋਸਤੋ ਨਿਸ਼ਾਨ ਵੀ ਮਿਲ ਜੂਗਾ ਪੂਰਾ। ਤੇ ਟੈਸਟੀਕਲ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਡਬਲ ਕਾਰ ਦੇ ਵਿੱਚ ਜਿਹੜੇ ਆ ਟੈਸਟੀਕਲ ਸ਼ੇਪ ਆ। ਸੋ ਪੂਛ ਉੱਪਰ ਤੱਕ ਵਾਈਟ ਆ, ਬਿਲਕੁਲ ਪਤਲੀ ਚਮੜੀ, ਪਤਲੇ ਪਿੰਡੇ ਦਾ ਮਾਲੀ ਆ, ਠੀਕ ਆ। ਸੋ ਪਸੰਦ ਆਊਗਾ ਜਿਹੜੇ ਵੀਰ ਨੇ ਕਿਸੇ ਨੇ ਮਾਲ 'ਚ ਰੱਖਣਾ, ਚਾਹੇ ਤੁਸੀਂ ਰੇਹੜੀ 'ਤੇ ਵੀ ਲਾਉਣਾ ਚਾਹੁੰਦੇ ਹੋ, ਉਹਦੇ ਲਈ ਵੀ ਬਿਲਕੁਲ ਜਿਹੜਾ ਦੋਸਤੋ ਤੁਸੀਂ ਲਗਾ ਸਕਦੇ ਹੋ। ਬਹੁਤ ਵੀਰ ਕਿਸਾਨ ਵੀਰ ਜ਼ਰੂਰਤ ਹੁੰਦੀ ਹੈ ਪਸ਼ੂ ਘਰੇ ਰੱਖਣਾ ਤੇ ਮੱਝਾਂ ਦੇ ਵਿੱਚ ਵੀ ਰੱਖ ਸਕਦੇ ਹੋ, ਅੱਗੇ ਰੇਹੜੀ ਵਾਲਾ ਵੀ ਕੰਮ ਤੁਸੀਂ ਲੈ ਸਕਦੇ ਹੋ। ਮਾਲੀ ਚੰਗਾ ਨੀਲੀ ਦਾ, niliravi ਦਾ। ਅੱਛਾ ਵੀਰ, ਇਹਦਾ ਮੁੱਲ ਫਿਰ ਕੱਟੇ ਦਾ ਕਿੰਨਾ ਕਰਤਾ ਜੀ?
ਵੀਰ ਜੀ ਇਹਦਾ ਪੈਂਤੀ ਹਜ਼ਾਰ ਮੁੱਲ ਕਰਦੇ ਹਾਂ, ਥੋੜ੍ਹਾ ਬਹੁਤਾ ਮਾਨਤਾਨ ਕਰ ਦਿਆਂਗੇ, ਜ਼ਿਆਦਾ ਨਹੀਂ।
ਹਾਂਜੀ, ਪੈਂਤੀ ਹਜ਼ਾਰ 'ਚ, ਠੀਕ ਹੈ ਜੀ।
ਹਾਂਜੀ
ਪੈਂਤੀ ਹਜ਼ਾਰ ਡਿਮਾਂਡ ਆ, ਵਿੱਚ ਹੋ ਜੂਗੀ ਗੁੰਜਾਇਸ਼ ਨਾ ਮਾਨਤਾਨ।
ਹਾਂਜੀ, ਥੋੜ੍ਹਾ ਬਹੁਤਾ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਮਾਨਤਾਨ ਦੋਸਤੋ ਜ਼ਰੂਰ ਕੀਤਾ ਜਾਊਗਾ, ਠੀਕ ਆ। ਪੈਂਤੀ ਹਜ਼ਾਰ ਮੁੱਲ ਆ ਕੱਟੇ ਦਾ। ਬਾਕੀ ਕੱਟੇ ਦਾ ਕੱਦ ਕਾਠ ਤੁਸੀਂ ਵੇਖ ਸਕਦੇ ਹੋ, ਮੱਝ ਇਸ ਦੀ ਮਦਰ ਬਿਲਕੁਲ ਕੋਲੇ ਖੜੀ ਆ। ਮਤਲਬ ਕਿ ਪੰਜ ਛੇ ਮਹੀਨੇ ਤੁਸੀਂ ਹੋਰ ਵੀ ਸੰਭਾਲ ਕਰ ਲਈ ਚੰਗੀ ਤੇ ਚੰਗਾ ਸੋਹਣਾ ਕੱਦ ਕਰ ਦੂਗਾ। ਤੇ ਤਕਰੀਬਨ ਹਜੇ ਦੋ ਸਾਲ ਮੈਨੂੰ ਲੱਗਦਾ ਵੀ ਹਜੇ ਕੋਈ ਮਹੀਨਾ ਖੰਡ ਪਿਆ ਹੀ ਹੋਊਗਾ, ਦੋ ਸਾਲ ਇਹ ਕੰਪਲੀਟ ਤੇ ਨਹੀਂ ਹੋਏ ਹੋਣੇ, ਹਨਾ?
ਹਾਂਜੀ ਹਾਂਜੀ, ਦੋ ਸਾਲ ਨਹੀਂ ਕੰਪਲੀਟ ਨਹੀਂ ਹੋਏ ਇਸ ਹਿਸਾਬ।
ਚੌਵੀ ਮਹੀਨੇ ਹਜੇ ਪੂਰੇ ਨਹੀਂ ਹੋਏ ਸਾਡੇ ਨੂੰ।
ਇਹ ਬਾਈ ਬਾਈ ਸਾਢੇ ਬਾਈ ਮਹੀਨਿਆਂ ਦਾ ਵਾ।
ਹੂੰ ਬਿਲਕੁਲ, ਤੇ ਉਹ ਹਿਸਾਬ ਨਾਲ ਗਰੋਥ ਵੀ ਚਲੋ ਠੀਕ ਆ ਹੈ।
ਹਾਂਜੀ ਹਾਂਜੀ, ਅਜੇ ਤੁਹਾਨੂੰ ਬਾਅਦ ਨੋਰਮਲ ਸਾਂਭ ਹੁੰਦੀ ਹੈ ਘਰਾਂ ਦੇ।
ਬਾਕੀ ਨੋਰਮਲ ਸਾਂਭ ਸੰਭਾਲ ਆ ਤੁਹਾਡੀ, ਕੋਈ ਐਜ਼ ਏ ਇੱਕ ਬਰੀਡਰ ਵਾਈਜ਼ ਸੰਭਾਲ ਨਹੀਂ ਹੈਗੀ, ਇਹ ਕਿ ਨੋਰਮਲ ਜੈਨੂਅਨ ਆਪਣੇ ਕਿਸਾਨ ਫਾਰਮਰ ਜਿੱਦਾਂ ਸੰਭਾਲ ਕਰਦੇ ਉਹ ਹਿਸਾਬ ਨਾਲ ਆ, ਠੀਕ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਉਹ ਸੰਭਾਲ ਨਹੀਂ। ਹਾਂਜੀ ਹਾਂ ਹਾਂਜੀ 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 ਹਾਂਜੀ, ਨੋਰਮਲ ਸਾਂਭ ਆ, ਕੋਈ ਜ਼ਿਆਦਾ ਸਾਂਭ ਨਹੀਂ ਗੀ। ਜੇ ਮੰਨ ਲਓ ਚੰਗੀ ਸਾਂਭ ਹੁੰਦੀ ਤੇ ਮੰਨ ਲਓ ਡਬਲ ਹੋ ਜਾਣਾ ਸੀ ਮਾਲੀ ਇਹੋ ਹੀ, ਜੇ ਬਰੀਡਰ ਕੋਲ ਹੁੰਦਾ।
ਬਿਲਕੁਲ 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 ਜੀ ਬਿਲਕੁਲ। ਤੇ ਇੱਕ ਵਾਰੀ ਸੰਪਰਕ ਨੰਬਰ ਆਪਣੇ ਫੇਰ ਬੋਲ ਦਈਏ ਵੀਰ।
ਇਹ ਵੀਰ ਜੀ ਉਨਾਸੀ ਸੱਤ ਬੱਤੀ ਬਾਰਾਂ ਜੀਰੋ ਅਠਾਈ,
ਹਾਂਜੀ, ਠੀਕ ਹੈ ਜੀ,
ਉਨਾਸੀ ਸੱਤ ਬੱਤੀ ਬਾਰਾਂ ਜੀਰੋ ਅਠਾਈ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ। ਨੰਬਰ ਲਗਾਤਾਰ ਆਪਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਈਦੇ ਆ ਓਨਰ ਦੇ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।